ਬਹੱਤਰ ਸਾਲ ਦੀ ਉਮਰ ਦੇ ਵਿੱਚ ਉਹ ਕਹਿੰਦੇ ਮੈਨੇ ਹਜ਼ਾਰਾਂ ਭੂਤ ਐਂ ਕੱਢਤੇ, ਐਂ ਐਵੇਂ ਚੁਟਕੀ ਮਾਰ ਕੇ।
ਜਨਾਨੀ ਬੈਠੀ ਹੈ, ਬੰਦਾ ਬੈਠਾ ਹੈ, ਉਹਦੇ 'ਚ ਭੂਤ ਆਏਗਾ, ਭੂਤ ਆ ਕੇ ਹਿੱਲੇਗਾ, ਐਂ ਹਿੱਲੇਗਾ, ਫਿਰ ਉਹਨੂੰ ਮੈਂ ਫੜਾਂਗਾ।
ਹੂੰ
ਜਿਸ ਜੋਤ ਨੂੰ ਸਰੀਰ ਨਹੀਂ ਮਿਲਦਾ ਹੈ ਉਹ ਭੂਤ ਜੋਨੀ 'ਚ ਪਾਇਆ ਜਾਂਦਾ ਹੈ। ਅਸੀਂ ਉਹਨਾਂ ਦੀ ਬਾਡੀ ਨੂੰ ਖੋਖਲਾ ਬਣਾ ਦਿੰਦੇ ਹਾਂ। ਤੇ ਮੈਂ ਕਿਹਾ ਇਹੋ ਜਿਹੇ ਕੰਮ ਕਿਉਂ ਕਰਦੇ ਪਏ ਹੋ? ਕਹਿੰਦੇ ਫਿਰ ਅਸੀਂ ਕੀ ਕਰੀਏ?
ਮੈਂ ਬਹੁਤ ਸਾਰੇ ਭੂਤ ਕੱਢੇ ਆ ਲੋਕਾਂ ਦੇ ਵਿੱਚ। ਇਹ ਲੋਕਾਂ ਵਿੱਚ ਭੂਤ ਵੜਦਾ ਕਿਵੇਂ ਹੈ?
ਬਿਨਾਂ ਸਰੀਰ ਤੋਂ ਕਦੇ ਵੀ ਰੱਬ ਨਹੀਂ ਮਿਲੇਗਾ। ਤੇ ਉਹ ਸਰੀਰ ਵਿੱਚ ਹੁੰਦਾ ਹੈ ਤੇ ਉਸ ਨੂੰ ਸਾਰਾ ਸਮਝ ਲੱਗਦਾ।
ਇਹ ਵੈਸੇ ਹੀ ਕਹਿ ਦਿੰਦੇ ਆ ਕੋਈ ਭੂਤ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਐਵੇਂ ਜਿਹੜੇ ਕੱਢਣ ਵਾਲੇ ਹੁੰਦੇ ਆ ਉਹ ਵੀ ਬਹਾਨੇ ਕਰਕੇ ਪੈਸੇ ਏੜਦੇ ਆ।
ਕਹੀ ਜਾਣ, ਕਹੀ ਕਹੀ ਜਾਣ ਵੀ ਜਿਸ ਦੀ ਕੁੜੀ ਤੇ ਮਤਲਬ ਬਾਰਾਂ ਭੂਤ ਕੱਢੇ, ਜਿਸ ਕੁੜੀ ਤੇ ਜਿਸ ਮੁੰਡੇ ਤੇ ਅੱਸੀ ਭੂਤ ਕੱਢੇ, ਉਹ ਤੁਹਾਨੂੰ ਆਪਣਾ ਰੁਪਇਆ ਵੀ ਆਉਂਦੇ ਨੇ।
ਮੈਂ ਤੁਹਾਡੇ ਨਾਲ ਜਾਵਾਂਗਾ, ਕਿਤੇ ਨਾ ਨਾ ਹੋਵੇ ਮੈਨੂੰ ਫੜ ਲਵੇ ਭੂਤ ਫਿਰ।
ਨਹੀਂ ਨਹੀਂ ਐ ਨਹੀਂ।
Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਇੱਕ ਸਵਾਲ ਹਰ ਜ਼ਿਹਨ ਦੇ ਵਿੱਚ, ਚਾਹੇ ਕੋਈ ਮੰਨੇ ਚਾਹੇ ਨਾ ਮੰਨੇ, ਬਹੁਤ ਸਾਰੇ ਲੋਕ ਕਹਿੰਦੇ ਆ ਭੂਤ ਹੁੰਦੇ ਆ, ਬਹੁਤ ਸਾਰੇ ਲੋਕ ਕਹਿੰਦੇ ਆ ਭੂਤ ਨਹੀਂ ਹੁੰਦੇ, ਕੁਝ ਲੋਕ ਕਹਿੰਦੇ ਆ ਜੇ ਪ੍ਰਮਾਤਮਾ ਹੈ ਤੇ ਭੂਤ ਵੀ ਹੈ, ਜੇ ਪੋਜ਼ਿਟਿਵ ਹੈ ਤੇ ਨੈਗੇਟਿਵ ਵੀ ਹੈ। ਇਹ ਸਵਾਲ ਹਮੇਸ਼ਾ ਹੀ ਚੱਲਦਾ ਰਹਿੰਦਾ, ਹਰ ਜ਼ਿਹਨ ਦੇ ਵਿੱਚ ਚੱਲਦਾ ਰਹਿੰਦਾ। ਕੁਝ ਲੋਕ ਇਸ ਦਾ ਮਜ਼ਾਕ ਉਡਾਉਂਦੇ, ਕੁਝ ਅੰਧ ਵਿਸ਼ਵਾਸ ਕਹਿੰਦੇ ਆ, ਪਰ ਮੇਰੇ ਨਾਲ ਇੱਕ ਸ਼ਖਸ ਮੌਜੂਦ ਨੇ ਜੋ ਕਹਿੰਦੇ ਆ ਕਿ ਮੈਂ ਰੱਬ ਦੇ ਵੀ ਦਰਸ਼ਨ ਕੀਤੇ ਆ, ਪਰ ਉਹ ਇਹ ਵੀ ਕਹਿੰਦੇ ਆ ਕਿ ਭੂਤ ਵੀ ਹੁੰਦੇ ਆ। ਗੱਲਬਾਤ ਉਹਨਾਂ ਦੇ ਨਾਲ ਕਰਦੇ ਆ, ਬਹੁਤ ਸਾਰੀ ਉਹਨਾਂ ਨੇ ਨੌਕਰੀਆਂ ਕੀਤੀਆਂ, ਵੱਖ-ਵੱਖ ਤਜਰਬਾ। ਮੇਰੇ ਨਾਲ ਮੌਜੂਦ ਨੇ ਲਖਨਪਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਜਿਹੜਾ ਭੂਤ ਦਾ ਜ਼ਿਕਰ ਸ਼ਰਮਾ ਸਾਹਿਬ ਨੇ ਕੀਤਾ ਹੈ, ਇਹ ਭੂਤ ਐ ਨਹੀਂ ਹੁੰਦੇ ਜਿਵੇਂ ਲੋਕੀ ਮਹਿਸੂਸ ਕਰਨ।
ਹੂੰ ਜੀ।
ਜਦੋਂ ਉਹ ਬ੍ਰਹਮ ਨੂੰ ਨਹੀਂ ਜਾਣਦੇ ਹਨ ਤੇ ਉਹ ਸਰੀਰ ਛੱਡ ਦਿੰਦੇ ਹਨ।
ਹੂੰ
ਸਰੀਰ ਛੱਡਣ ਤੋਂ ਬਾਅਦ ਉਹਨਾਂ ਨੂੰ ਗਾਹਾਂ ਸਰੀਰ ਮਿਲਦਾ ਹੈ ਕਿ ਨਹੀਂ ਮਿਲਦਾ ਹੈ?
ਹੂੰ
ਜੇ ਸਰੀਰ ਮਿਲਦਾ ਹੈ ਤੇ ਗਾਵਾਂ ਦਾ, ਮੱਝਾਂ ਦਾ, ਹੋਰ ਕੋਈ ਸੱਪ ਸਪੋੜੀਆ ਜਾਂ ਦਰਖਤ, ਜਿੰਨੇ ਮਰਜ਼ੀ ਮੰਦਰ, ਤਰਾਸੀ ਲੱਖ ਬਹੁਤ ਸੀ ਜੂਨੀਆਂ ਦੇ ਹੁਣ ਤੇ ਜ਼ਿਆਦਾ ਹੋ ਗਈਆਂ।
ਚੁਰਾਸੀ ਲੱਖ ਜੂਨੀਆਂ। ਚੁਰਾਸੀ। ਹੂੰ
ਤੇ ਉਹਦੇ ਬਾਅਦ ਕੀ ਹੈ, ਜਿਸ ਨੂੰ ਜਿਸ ਜੋਤ ਨੂੰ ਸਰੀਰ ਨਹੀਂ ਮਿਲਦਾ ਹੈ ਉਹ ਭੂਤ ਜੋਨੀ 'ਚ ਪਾਇਆ ਜਾਂਦਾ ਹੈ।
ਇਹ ਭੂਤ ਦੀਆਂ ਸ਼ਕਲਾਂ ਵੀ ਹੁੰਦੀਆਂ ਜੀ ਕੋਈ, ਕਿ ਭਿਅੰਕਰ ਹੁੰਦੇ ਆ, ਵੱਡੀਆਂ ਵੱਡੀਆਂ ਅੱਖਾਂ, ਇਸ ਤਰ੍ਹਾਂ ਇਦਾਂ ਦਾ ਭੂਤ ਹੁੰਦਾ?
ਨਹੀਂ ਨਹੀਂ ਨਹੀਂ, ਐਸਾ ਕੁਝ ਨਹੀਂ ਹੈ। ਉਹ ਜਿਹੜੀ ਜੋਤ ਹੁੰਦੀ ਹੈ ਉਹ ਭਟਕਦੀ ਹੈ, ਭਟਕਦੀ ਹੈ ਤੇ ਉਹ ਜੋਤ ਹਰ ਵੇਲੇ ਸਰੀਰ ਭਾਲਦੀ ਹੈ।
ਹੂੰ
ਮੇਰਾ ਪੰਜਾਬੀ ਨੋਟ ਕਰਨਾ ਪੁਆਇੰਟ ਹੈ।
ਹਾਂਜੀ।
ਉਹ ਸਰੀਰ ਭਾਲਦੀ ਹੈ ਤੇ ਜਿਹੜੇ ਲੋਕ ਰੱਬ ਨੂੰ ਨਹੀਂ ਜਾਣਦੇ, ਰੱਬ ਨੂੰ ਨਹੀਂ ਮਾਣਦੇ, ਉਹਨਾਂ ਦੇ ਵਿੱਚ ਉਹ ਜੋਤ ਵੜਦੀ ਹੈ।
ਹੂੰ ਹੂੰ
ਉਹ ਜੋਤ ਵੜਨ ਤੋਂ ਬਾਅਦ ਜਿਹੜੀ ਉਸ ਪਹਿਲੇ ਜੋਤ ਹੈ ਉਹ ਸਾਈਡ ਤੇ ਹੋ ਜਾਂਦੀ ਹੈ। ਉਹ ਦੋਨਾਂ ਜੋਤਾਂ ਹੁੰਦੀਆਂ ਬ੍ਰਹਮ ਦੇ ਵਿੱਚ ਹੀ ਹੈ।
ਹੂੰ
ਦੋਨਾਂ ਜੋਤਾਂ ਹੁੰਦੀਆਂ ਬ੍ਰਹਮ ਦੇ ਵਿੱਚ ਹੀ ਹੈ, ਪਰ ਉਹਨਾਂ ਨੂੰ ਬ੍ਰਹਮ ਨਜ਼ਰ ਨਹੀਂ ਆ ਰਿਹਾ।
ਅੱਛਾ।
ਬਟ ਕੀ ਹੈ ਕਿ ਉਹ ਜੋਤ ਜਿਹੜੀ ਉਸ ਬੰਦੇ ਤੇ ਆਊਗੀ ਤੇ ਬੰਦਾ ਨਹੀਂ ਬੋਲੂਗਾ, ਉਹ ਜੋਤ ਬੋਲੂਗੀ, ਹਾਂ ਭਾਈ ਤੂੰ ਕੌਣ ਹੈ?
ਹੂੰ ਹੂੰ
ਮੈਂ ਫਲਾਨੀ ਬੋਲਦੀ ਪਈ ਹੈ, ਕਿਵੇਂ ਆਈ ਹੈ? ਮੈਨੂੰ ਕਿਸੇ ਨੇ ਭੇਜਿਆ ਹੈ, ਕਿਆ ਕਰਨ ਆਈ ਹੈ? ਮੈਂ ਇਹਨੂੰ ਮਾਰਾਂਗੀ। ਤੇ ਮੈਂ ਕਈ ਵਾਰ ਕਹਿੰਦਾ ਭਾਈ ਤੂੰ ਕਿੰਨੇ ਕੁ ਮਾਰੇ, ਫਿਰ ਚੁੱਪ ਕਰ ਜਾਂਦੀ ਹੈ।
ਹੂੰ
ਚਾਹੇ ਉਹ ਭੂਤ ਹੈ, ਚਾਹੇ ਪ੍ਰੇਤ ਹੈ, ਚਾਹੇ ਉਹ ਦੇਵੀ ਦੇਵਤਾ ਵੀ ਹਨ, ਉਹਨਾਂ ਨੇ ਵੀ ਇਹ ਗੱਲ ਕਹੀ ਅਸੀਂ ਕਿਸੇ ਨੂੰ ਮਾਰ ਨਹੀਂ ਸਕਦੇ। ਮੈਂ ਕਿਹਾ ਫਿਰ ਕੀ ਕਰ ਸਕਦੇ ਹਾਂ? ਕਹਿੰਦੇ ਅਸੀਂ ਉਹਨਾਂ ਨੂੰ ਤੰਗ ਕਰਦੇ ਹਾਂ, ਅਸੀਂ ਉਹਨਾਂ ਦੀ ਬਾਡੀ ਨੂੰ ਖੋਖਲਾ ਬਣਾ ਦਿੰਦੇ ਹਾਂ। ਤੇ ਮੈਂ ਕਿਹਾ ਇਹੋ ਜਿਹੇ ਕੰਮ ਕਿਉਂ ਕਰਦੇ ਪਏ ਹੋ? ਕਹਿੰਦੇ ਫਿਰ ਅਸੀਂ ਕੀ ਕਰੀਏ, ਅਸੀਂ ਤਾਂ ਮਤਲਬ ਹੁਣ ਰੱਬ ਤਾਂ ਦੇਖਿਆ ਹੀ ਨਹੀਂ। ਭੂਤਾਂ ਦਾ ਹਲਫੀਆ ਬਿਆਨ ਹੈ। ਸ਼ਰਮਾ ਸਾਹਿਬ ਕੋਲ ਇੱਕ ਨਵੀਂ ਗੱਲ ਮੈਂ ਅੱਜ ਕਰ ਦਿੱਤੀ ਹੈ ਕਿ ਭੂਤਾਂ ਦਾ ਹਲਫੀਆ ਬਿਆਨ ਹੈ ਕਿ ਰੱਬ ਮੈਂ ਵੇਖਿਆ ਹੀ ਨਹੀਂ ਹੈ ਤਾਂ ਮੈਂ ਕੀ ਕਰਾਂ, ਮੈਂ ਤਾਂ ਧੱਕੇ ਖਾਂਦਾ ਪਿਆ।
ਹੂੰ ਅੱਛਾ, ਭੂਤ ਕਿੰਨੇ ਕਿਸਮ ਦੇ ਹੁੰਦੇ ਆ ਜੀ? ਜਿਵੇਂ ਅਸੀਂ ਸੁਣਦੇ ਆ ਕਿ ਇੱਕ ਭੂਤ ਹੁੰਦਾ, ਇੱਕ ਚੜੇਲ ਹੁੰਦੀ ਹੈ, ਪਿਸਾਚਨੀ ਹੁੰਦੀ ਹੈ, ਜਿੰਨ ਹੁੰਦਾ, ਹੋਰ ਪਤਾ ਨਹੀਂ ਕੀ ਕੀ। ਤੁਹਾਡੇ ਮੁਤਾਬਕ ਭੂਤ ਕਿੰਨੇ ਕਿਸਮ ਦੇ ਹੁੰਦੇ ਆ?
ਇਹਦੇ 'ਚ ਕਿਸਮ ਦਾ ਕੋਈ ਮਤਲਬ ਨਹੀਂ ਹੁੰਦਾ, ਇਹਦੇ 'ਚ ਭੂਤਾਂ ਦਾ ਇੱਕ ਹੈੱਡ ਹੁੰਦਾ।
ਹੂੰ ਅੱਛਾ।
ਹੈੱਡ ਦੇ ਨਾਲ ਇਹ ਤੁਸੀਂ ਕਿਹਾ ਵੀ ਚੁੜੈਲ ਹੈ ਜਾਂ ਕੋਈ ਪ੍ਰੇ ਪ੍ਰੇਤ ਹੈ, ਜਿੰਨ ਹੈ, ਫਲਾਣਾ ਹੈ, ਢਿਕਾਣਾ ਹੈ, ਉਹ ਚੀਜ਼ਾਂ ਇੱਕ ਹੈੱਡ ਦੇ ਨਾਲ ਹੁੰਦੀਆਂ ਨੇ।
ਹੂੰ ਜਿੰਨ ਹੈ, ਪਿਸਾਚ ਹੈ। ਹੂੰ
ਪੂਰਾ ਮਤਲਬ ਗੈਂਗ ਹੁੰਦੀ, ਗੈਂਗ।
ਅੱਛਾ।
ਉਹ ਗੈਂਗ ਨੂੰ ਜਦੋਂ ਉਹ ਮਤਲਬ ਹੈੱਡ ਆਰਡਰ ਦਿੰਦਾ ਹੈ ਤਾਂ ਉਹ ਮਤਲਬ ਸਰੀਰ ਨੂੰ ਕਬਜ਼ਾ ਕਰਦੀਆਂ, ਹਰ ਸਰੀਰ ਤੇ ਕਬਜ਼ਾ ਕਰਦੀਆਂ, ਹਰ ਸਰੀਰ ਤੇ ਕਬਜ਼ਾ ਕਰਦੀਆਂ।
ਹੂੰ ਅੱਛਾ। ਅੱਛਾ, ਤੁਸੀਂ ਕਿਹਾ ਕਿ ਮੈਂ ਬਹੁਤ ਸਾਰੇ ਭੂਤ ਕੱਢੇ ਆ ਲੋਕਾਂ ਦੇ ਵਿੱਚ। ਇਹ ਲੋਕਾਂ ਵਿੱਚ ਭੂਤ ਵੜਦਾ ਕਿਵੇਂ ਹੈ, ਕੀ ਕਰਦਾ ਉਹ? ਐ ਲੋਕ ਸਿਰ ਮਾਰਦੇ ਆ।
ਇਹ ਐ ਹੁੰਦਾ ਹੈ ਜਿਵੇਂ ਅਸੀਂ ਰੱਬ ਨੂੰ ਚੇਤੇ ਰੱਖਦੇ ਹਾਂ ਤੇ ਸਾਡੇ ਵਿੱਚ ਰੱਬ ਵੜ ਗਿਆ।
ਹੂੰ ਹੂੰ ਜੀ।
ਲੰਬੀ ਗੱਲ ਨਹੀਂ ਕਰਾਂਗਾ। ਜੇ ਅਸੀਂ ਭੂਤਾਂ ਨੂੰ ਚੇਤੇ ਰੱਖਦੇ ਹਾਂ ਤਾਂ ਉਹ ਸਾਡੇ ਅੰਦਰ ਭੂਤ ਵੜ ਗਿਆ।
ਹੂੰ ਅੱਛਾ, ਫਿਰ ਤੁਸੀਂ ਕੱਢੇ ਕਿਵੇਂ?
ਉਹ ਕੱਢਣ ਦਾ ਉਹੀ ਤਰੀਕਾ ਹੈ ਬਈ ਭੂਤ ਨੂੰ ਪੁੱਛਿਆ ਜਾਂਦਾ ਹੈ ਬਈ ਤੂੰ ਰੱਬ ਵੇਖਣਾ ਹੈ?
ਹੂੰ
ਕਹਿੰਦਾ ਨਹੀਂ ਵੇਖਣਾ।
ਹੂੰ
ਬਈ ਕੀ ਫਾਇਦਾ ਹੈ, ਕਿੰਨੇ ਜਨਮਾਂ ਜਨਮ ਤੋਂ ਭਟਕਦਾ ਪਿਆ, ਤੂੰ ਆਪਣਾ ਬ੍ਰਹਮ ਤੇ ਲੀਨ ਹੋ ਜਾ, ਤੂੰ ਆਪਣੇ ਸਹੀ ਠਿਕਾਣੇ ਚਲਾ, ਜੋਤ ਤਾਂ ਹੈ, ਤੂੰ ਭਟਕਦੀ ਪਈ ਹੈ।
ਹੂੰ ਹੂੰ ਹੂੰ
ਫਿਰ ਕਾਫੀ ਦੇਰ ਤੋਂ ਬਾਅਦ ਚਲਾ ਵੀ ਜਾਂਦਾ, ਫਿਰ ਆ ਵੀ ਜਾਂਦਾ, ਚਲਾ ਵੀ ਜਾਂਦਾ, ਫਿਰ ਆ ਵੀ ਜਾਂਦਾ। ਤੇ ਫਿਰ ਉਹ ਅੱਕ ਕੇ ਕਹਿੰਦਾ ਕਹਿੰਦਾ ਠੀਕ ਹੈ ਜੀ, ਮੈਂ ਆਪਣੇ ਆਪ ਨੂੰ ਸਰੈਂਡਰ ਕਰਦਾ ਤੇ ਮੈਂ ਰੱਬ ਨੂੰ ਵੇਖਣਾ ਚਾਹੁੰਦਾ।
ਹੂੰ ਫਿਰ ਤੁਸੀਂ ਉਹ ਕਿਵੇਂ ਕੱਢਦੇ ਹੋ ਜੋਤ?
ਉਹ ਐ ਕਰਦੇ ਹਾਂ ਵੀ ਉਸ ਨੂੰ ਵਹੀ ਚੀਜ਼ ਜੋ ਪ੍ਰੋਪਰ ਪ੍ਰੋਪਰ ਗਿਆਨ ਹੈ, ਪ੍ਰੋਪਰ ਗਿਆਨ ਹੀ ਉਸ ਨੂੰ ਦਿੱਤਾ ਜਾਂਦਾ ਹੈ। ਉਹੀ ਜ਼ਮੀਨ ਜਮਾਤ ਕੇ ਵਿੱਚ ਜੋਤ ਦੱਸੀ ਜਾਂਦੀ ਹੈ ਬ੍ਰਹਮ ਦੀ, ਔਰ ਉਹੀ ਸੇਮ ਟੂ ਸੇਮ ਉਸ ਨੂੰ ਸਮਝਾਇਆ ਜਾਂਦਾ ਹੈ ਕਿ ਇਹ ਸਿਮਰਨ ਕਰਨਾ ਹੈ। ਤੇ ਉਹ ਜਦੋਂ ਉਹ ਦੇਖ ਲੈਂਦਾ ਹੈ, ਸਭ ਕੁਝ ਕਰ ਲੈਂਦਾ ਹੈ, ਸਰੀਰ ਵਿੱਚ ਹੁੰਦਾ ਹੈ। ਬਿਨਾਂ ਸਰੀਰ ਤੋਂ ਕਦੇ ਵੀ ਰੱਬ ਨਹੀਂ ਮਿਲੇਗਾ।
ਹੂੰ
ਤੇ ਉਹ ਸਰੀਰ ਵਿੱਚ ਹੁੰਦਾ ਹੈ ਤੇ ਉਸ ਨੂੰ ਸਾਰਾ ਸਮਝ ਲੱਗ ਜਾਂਦੀ ਹੈ। ਸਾਰੀ ਗੱਲ ਸਮਝਣ ਤੋਂ ਬਾਅਦ ਉਹ ਜਦੋਂ ਸਿਮਰਨ ਕਰਦਾ ਹੈ, ਉਹ ਖੋ ਜਾਂਦਾ ਹੈ।
ਹੂੰ
ਖੋ ਖੋ ਕਿਆ ਜਾਂਦਾ ਹੈ, ਉਹ ਸੂਖਮ ਜੋਤ ਹੈ, ਉਹ ਬ੍ਰਹਮ ਵਿੱਚ ਲੀਨ ਹੋ ਜਾਂਦੀ ਹੈ। ਫਿਰ ਉਹ ਜਦੋਂ ਉਹਨੂੰ ਉਠਾਉਂਦੇ ਹਾਂ, ਭਾਈ ਤੂੰ ਕੌਣ ਬੋਲਦਾ? ਮੈਂ ਤੇ ਗੁਰਚਰਨ ਸਿੰਘ ਬੋਲ ਰਿਹਾ।
ਹੂੰ
ਭਾਈ ਹੁਣ ਕੋਈ ਸ਼ਿਕਾਇਤ ਤਾਂ ਨਹੀਂ ਤੇਰੇ ਸਰੀਰ ਤੇ? ਕਹਿੰਦਾ ਨਾ ਜੀ, ਹੁਣ ਤਾਂ ਕੋਈ ਸ਼ਿਕਾਇਤ ਨਹੀਂ। ਉਹ ਚਲਾ ਗਿਆ।
ਅੱਛਾ, ਤੁਸੀਂ ਮੈਨੂੰ ਕਹਿ ਰਹੇ ਸੀ, ਗੱਲਾਂ ਦੇ ਵਿੱਚ ਦੱਸ ਰਹੇ ਸੀ ਕਿ ਤੁਹਾਡੇ ਪਿਤਾ ਜੀ ਭੂਤਾਂ ਤੋਂ ਮੱਝਾਂ ਚਰਵਾਉਂਦੇ ਹੁੰਦੇ ਸੀ।
ਹਾਂ, ਉਹ ਐ ਕਰਦੇ ਸੀਗੇ ਕਿ ਸਾਡੇ ਦਾਦਾ ਪੜਦਾਦਾ ਜਾਂ ਪਿਤਾ ਜੀ ਉਹ ਭੂਤਾਂ ਦੀ ਪੂਜਾ ਕਰਦੇ ਸੀਗੇ।
ਹੂੰ ਅੱਛਾ।
ਬਹੁਤ ਸੂਖਸ਼ਮ ਸੀਗੇ, ਪਰ ਉਹਨਾਂ ਨੂੰ ਜੋ ਵੀ ਮੰਗਦੇ ਸੀਗੇ ਖਾਣ ਨੂੰ ਦਿੰਦੇ ਸੀਗੇ। ਸਾਡੇ ਖੇਤਾਂ ਦੇ ਵਿੱਚ ਉਹ ਮਿੱਟੀ ਦੇ ਘੜਿਆਂ ਦੇ ਵਿੱਚ ਦੁੱਧ ਪਾ ਕੇ, ਚਾਵਲ ਪਾ ਕੇ ਉਹ ਸਾਰਾ ਕੁਝ ਕਰਦੇ ਸੀਗੇ। ਤੇ ਉਹ ਕਿਸੇ ਰੂਪ ਦੇ ਵਿੱਚ ਆ ਕੇ ਉਹ ਸਾਰਾ ਖਾਲੀ ਕਰ ਜਾਂਦੇ ਸੀਗੇ। ਤੇ ਸਾਡੇ ਮਤਲਬ ਜੋ ਹੈ ਨਾ ਵੀ ਜ਼ਮੀਨ ਦੇ ਵਿੱਚ ਦਾਤੀਆਂ ਪਈਆਂ ਹੁੰਦੀਆਂ ਸਨ, ਤੇ ਉਹ ਦਾਤੀ ਨਾਲ ਮਤਲਬ ਕਣਕ ਵੀ ਵੱਢ ਦਿੰਦੇ ਸੀਗੇ। ਤੇ ਅਸੀਂ ਡੰਗਰਾਂ ਨੂੰ ਵੀ ਛੱਡ ਦਿੰਦੇ ਸੀ, ਕਹਿੰਦੇ ਉਹ ਡੰਗਰਾਂ ਨੂੰ ਕਦੇ ਕੋਈ ਸੱਪ ਸਪੋੜੀਆ ਨਹੀਂ ਲੜਦਾ ਸੀਗਾ, ਕਦੇ ਕੋਈ ਚੱਕਣ ਵਾਸਤੇ ਨਹੀਂ ਆਉਂਦਾ ਸੀਗਾ। ਜੇ ਚੱਕਦਾ ਤਾਂ ਉਹਨੂੰ ਫੜ ਕੇ ਢਾਹ ਲੈਂਦੇ ਸੀਗੇ।
ਭੂਤ।
ਹਾਂ, ਤੇ ਉਹ ਮਤਲਬ ਸਾਡੇ ਪਿਤਾ ਜੀ ਉਹਨਾਂ ਦੀ ਪੂਜਾ ਕਰਦੇ ਸੀਗੇ। ਪੁਆਇੰਟ ਬੜਾ ਤਗੜਾ ਹੈ ਉਹ।
ਭੂਤਾਂ ਦੀ।
ਹਾਂ, ਉਹਨਾਂ ਦੀ ਪੂਜਾ ਕਰਦੇ ਸੀਗੇ ਔਰ ਦੇਵੀ ਦੇਵਤਾਵਾਂ ਦੀ ਪੂਜਾ ਕਰਦੇ ਸੀਗੇ। ਤੇ ਉਹਨਾਂ ਦੇ ਵਿੱਚ ਸ਼ਕਤੀ ਜਿਹੜੀ ਸੀਗੀ ਉਹ ਦੇਵੀ ਦੇਵਤਾਵਾਂ ਦੀ ਸ਼ਕਤੀ ਸੀਗੀ। ਉਹਦੇ ਨਾਲ ਕੋਈ ਸਿਰ ਦਰਦ ਹੈ, ਕੋਈ ਬੁਖਾਰ ਹੈ, ਕੋਈ ਗੋਡੇ ਮੋਢੇ ਦੁਖ ਰਹੇ ਨੇ, ਉਹ ਆਪਣੇ ਤਰੀਕੇ ਨਾਲ ਜੋ ਵੀ ਮੰਤਰ ਮੰਤਰ ਪੜ੍ਹ ਕਰਕੇ ਉਹ ਠੀਕ ਵੀ ਕਰ ਦਿੰਦੇ ਸੀਗੇ।
ਅੱਜ ਤੱਕ ਤੁਸੀਂ ਜਿਹੜਾ ਸਭ ਤੋਂ ਖਤਰਨਾਕ ਭੂਤ ਕਿਸ ਦਾ ਕੱਢਿਆ, ਉਹ ਕਿੱਦਾਂ ਦਾ ਭੂਤ ਸੀ, ਕੀ ਕੀਤਾ ਸੀ ਉਹਨੇ?
ਉਹ ਜਿਹੜਾ ਭੂਤ ਸੀਗਾ ਸਭ ਤੋਂ ਖਤਰਨਾਕ ਸੀਗਾ, ਉਹ ਮੇਰੇ ਗਲ 'ਚ ਹੱਥ ਪਾ ਲਿਆ ਸੀਗਾ।
ਅੱਛਾ।
ਹੈ ਤਾਂ ਉਹ ਬੰਦਾ ਹੀ। ਮੈਂ ਕਿਹਾ ਮੋਹਨ ਕੀ ਗੱਲ, ਮੋਹਨ ਤਾਂ ਹੈ ਨਹੀਂ, ਉਹ ਮੋਹਨ ਤਾਂ ਹੈ ਨਹੀਂ।
ਹੂੰ ਹੂੰ
ਤੇ ਦੋ ਬੰਦੇ ਆਏ ਤੇ ਮੈਂ ਉਹਨਾਂ ਨੂੰ ਕਿਹਾ ਸਾਡੇ ਕੋਲ ਫਾਰਮੂਲਾ ਹੋਣਾ ਚਾਹੀਦਾ। ਮੈਂ ਕਿਹਾ ਇਹਦੇ ਕੰਨ ਤੇ ਠੂਸੋ, ਉਹ ਬੜਾ ਹੁੰਦਾ ਬੜ ਬੜਦਾ ਇੱਕ ਟਹਿਣੀ ਤੋੜ ਕੇ ਨਾ ਉਹਦੇ ਕੰਨ ਤੇ ਠੂਸਾ ਲਾਇਆ, ਉਹ ਬੜਾ ਜ਼ਹਿਰ ਹੁੰਦਾ ਹੈ।
ਹੂੰ ਅੱਛਾ।
ਫਿਰ ਉਹ ਤੜਫਣ ਲੱਗਿਆ, ਫਿਰ ਮੇਰਾ ਗਲਾ ਛੱਡਿਆ, ਫਿਰ ਮੇਰਾ ਗਲਾ ਛੱਡਿਆ।
ਹੂੰ ਅੱਛਾ।
ਫਿਰ ਮੈਂ ਕਿਹਾ ਦੇਖ, ਤੈਂ ਜੇ ਰੱਬ ਨੂੰ ਤੱਕਣਾ, ਤੈਂ ਰੱਬ ਨੂੰ ਦੇਖਣਾ ਤਾਂ ਦੇਖ ਲੈ ਭਰਾ, ਬਾਕੀ ਤੂੰ ਇਸ ਤਰ੍ਹਾਂ ਮੇਰੇ ਤੇ ਜੇ ਤੂੰ ਮਤਲਬ ਅਟੈਕ ਕਰਦਾ ਪਿਆ, ਇਹ ਤੇਰੇ ਵਾਸਤੇ ਠੀਕ ਨਹੀਂ ਹੈ।
ਹੂੰ
ਕਹਿੰਦਾ ਕਹਿੰਦਾ ਮੈਂ ਤੁਹਾਡੇ ਤੇ ਅਟੈਕ ਨਹੀਂ ਕਰਦਾ ਸੀਗਾ, ਮੈਂ ਤੁਹਾਡਾ ਪ੍ਰੀਖਿਆ ਲੈ ਰਿਹਾ ਸੀ ਕਿ ਵਾਕਈ ਤੁਹਾਡੇ ਵਿੱਚ ਇੰਨਾ ਵਿਸ਼ਵਾਸ ਹੈ ਰੱਬ ਦਾ।
ਹੂੰ
ਮੈਂ ਕਿਹਾ ਹਾਲੇ ਵੀ ਮੇਰਾ ਤੂੰ ਮਤਲਬ ਪ੍ਰੀਖਿਆ ਲੈਂਦਾ ਪਿਆ? ਕਹਿੰਦਾ ਹਾਂ ਮੈਂ ਲੈ ਰਿਹਾ।
ਹੂੰ
ਭੂਤਾਂ ਨੇ ਮੇਰੀ ਪ੍ਰੀਖਿਆ ਵੀ ਲਈ ਹੈ।
ਅੱਛਾ, ਬੜੇ ਸਾਰੇ ਲੋਕ ਇਹ ਕਹਿ ਦਿੰਦੇ ਆ ਕਿ ਲੋਕ ਤਾਂ ਡਰਾਮੇ ਕਰਦੇ ਆ, ਇਹ ਵੈਸੇ ਹੀ ਕਹਿ ਦਿੰਦੇ ਆ ਕੋਈ ਭੂਤ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਐਵੇਂ ਜਿਹੜੇ ਕੱਢਣ ਵਾਲੇ ਹੁੰਦੇ ਆ ਉਹ ਵੀ ਬਹਾਨੇ ਕਰਕੇ ਪੈਸੇ ਐਂਠਦੇ ਆ।
ਕਹੀ ਜਾਣ, ਕਹੀ ਕਹੀ ਜਾਣ, ਕਹੀ ਜਾਣ। ਤੁਸੀਂ ਮੇਰੇ ਨਾਲ ਇੱਕ ਟੂਰ ਲਗਾ ਲਓ, ਮੈਂ ਜੂਨ ਤੇ ਜਾ ਰਿਹਾ ਇਲੈਕਸ਼ਨ ਤੋਂ ਬਾਅਦ।
ਕਿੱਥੇ ਜਾ ਰਹੇ ਹੋ?
ਮੈਂ ਪਹਿਲੇ ਤੇ ਜਾਵਾਂਗਾ ਇੱਥੇ, ਮੈਨੂੰ ਲੱਗਦਾ ਹੈ ਵੀ ਮੇਰਾ ਪੜਾਅ ਗੋਰਖਪੁਰ ਦਾ ਹੈ।
ਅੱਛਾ।
ਤੇ ਗੋਰਖਪੁਰ ਤੇ ਬਲੀਆ ਜਾਵਾਂਗਾ, ਬਲੀਆ ਤੋਂ ਫਿਰ ਵਾਪਸੀ।
ਹੂੰ।
ਜਿੱਥੇ ਜਾਵਾਂਗਾ ਉੱਥੇ ਮੈਂ ਭੂਤਾਂ ਦਾ ਹੀ ਕੰਮ ਕਰਾਂਗਾ।
ਨਹੀਂ ਕੱਢੋਗੇ ਕਿ ਮਿਲੋਗੇ ਉਹਨਾਂ ਨੂੰ?
ਨਹੀਂ ਨਹੀਂ, ਉਹ ਉਹ ਆਪੇ ਆਉਣਗੇ। ਜਿਵੇਂ ਹੁਣ ਸਾਡੇ ਕੋਲ ਜਨਾਨੀ ਬੈਠੀ ਹੈ, ਬੰਦਾ ਬੈਠਾ ਹੈ, ਉਹਦੇ 'ਚ ਭੂਤ ਆਏਗਾ, ਭੂਤ ਆ ਕੇ ਹਿੱਲੇਗਾ, ਐਂ ਹਿੱਲੇਗਾ, ਫਿਰ ਉਹਨੂੰ ਮੈਂ ਫੜਾਂਗਾ, ਚਾਹੇ ਬਾਲ 'ਚ ਫੜਾਂ, ਚਾਹੇ ਉਹਨੂੰ ਮੈਂ ਪੁੱਛਾਂਗਾ ਭਾਈ ਤੂੰ ਕੌਣ ਹੈ?
ਹੂੰ। ਹੂੰ। ਹੂੰ।
ਉਹ ਆਪਣਾ ਹਲਫੀਆ ਬਿਆਨ ਦੇਗਾ, ਮੈਂ ਫਲਾਣੀ ਥਾਂ ਤੋਂ ਆਇਆ।
ਨਹੀਂ, ਮੈਂ ਤੁਹਾਡੇ ਨਾਲ ਜਾਵਾਂਗਾ, ਕਿਤੇ ਨਾ ਨਾ ਹੋਵੇ ਮੈਨੂੰ ਫੜ ਲਵੇ ਭੂਤ ਫਿਰ।
ਨਹੀਂ ਨਹੀਂ, ਐ ਨਹੀਂ ਫੜਦਾ ਕੋਈ।
ਐ ਨਹੀਂ ਫੜਦਾ?
ਐ ਐ ਹੋਇਆ ਇੱਕ ਵਾਰੀ ਘਟਨਾ ਘਟੀ ਹੈ, ਕਿਸੇ ਥਾਂ ਤੇ ਮੈਂ ਮਤਲਬ ਭੂਤ ਆ ਗਿਆ ਤੇ ਉਹ ਕਹਿੰਦਾ ਜੀ ਮੇਰੇ ਭਰਾਵਾਂ ਨੇ ਮੈਨੂੰ ਮਾਰਿਆ ਹੋਇਆ।
ਅੱਛਾ। ਹਾਂ। ਹੂੰ।
ਤੇ ਮੈਂ ਕਿਹਾ ਤੂੰ ਭੂਤ ਬਣ ਕੇ ਤੁਰਿਆ ਫਿਰਦਾ?
ਹੂੰ।
ਤੇ ਕਹਿੰਦਾ ਹਾਂ ਜੀ, ਮੇਰਾ ਦੁਖੀ ਕਰਦਾ ਪਿਆ ਲੋਕਾਂ ਨੂੰ, ਕਦੇ ਗੋਡੇ ਦੁਖਦੇ, ਕਦੇ ਮਤਲਬ ਜੋ ਨਾ ਵੀ ਕੋਈ ਪ੍ਰੋਬਲਮ ਖੜੀ ਕਰਦਾ ਮੈਂ। ਤੇ ਉਹ ਮਤਲਬ ਉਹਦੀ ਭੈਣ ਸੀਗੀ, ਉਹਨੇ ਉੱਠ ਕੇ ਨਾ ਉਹਦੇ ਥੱਪੜ ਮਾਰਤਾ,
ਹੂੰ। ਅੱਛਾ।
ਉਹਨੇ ਗਲ ਨਾਲ ਫੜ ਲਿਆ।
ਹੂੰ।
ਮੈਂ ਸਗੋਂ ਕਿਹਾ, ਮੈਂ ਫੜ ਕੇ ਕੁੱਟ ਇਸ ਨੂੰ, ਕੁੱਟ ਇਸ ਨੂੰ।
ਹੂੰ।
ਉਹਨੇ ਕੁੱਟਿਆ ਵੀ। ਫਿਰ ਮੁੜ ਕੇ ਮੈਂ ਮਨਾ ਕੀਤਾ, ਉਹ ਬੋਲ ਪਿਆ ਭੂਤ, ਕਹਿੰਦਾ ਜਿਸ ਮਹਾਤਮਾ ਨੇ ਮੈਨੂੰ ਹੱਥ ਬੰਨ੍ਹ ਕੇ ਬੇਟਾ ਪੁੱਤਰ ਕਹਿੰਦਾ ਪਿਆ, ਉਹ ਮਹਾਤਮਾ ਤਾਂ ਮੈਨੂੰ ਥੱਪੜ ਨਹੀਂ ਮਾਰਿਆ, ਤਾਂ ਕੌਣ ਹੁੰਦੀ ਮਾਰਨ ਵਾਲੀ?
ਹੂੰ। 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 ਹੂੰ।
ਮੈਂ ਕਿਹਾ ਭੈਣ ਜੀ ਤੁਹਾਡੀ ਗਲਤੀ ਹੈ, ਅਗਰ ਇਹ ਭੂਤ ਪ੍ਰੇਤ ਦੇ ਵਿੱਚ ਜੋਤ ਭਟਕਦੀ ਹੈ, ਇਹ ਵੀ ਸਾਡੇ ਪੁੱਤਰ ਨੇ, ਇਹ ਵੀ ਸਾਡੇ ਬੇਟਾ ਬੇਟੀ ਬਰਾਬਰ ਨੇ।
ਹੂੰ।
ਮੈਨੂੰ ਰੋਣਾ ਆਉਂਦਾ ਹੈ, ਇਹਨਾਂ ਅੱਗੇ ਵੀ ਮੈਂ ਹੱਥ ਜੋੜਦਾ, ਤਾਂ ਇਹ ਮੇਰੇ ਮੇਰੀ ਗੱਲ ਨੂੰ ਮੰਨਦੇ।
ਅੱਛਾ।
ਫਿਰ ਥੱਪੜ ਮਾਰਤਾ ਸਰਿਆ।
ਹੂੰ।
ਬਹੁਤ ਸ਼ਰਮਾ ਜੀ ਗੱਲ ਬੜੀ, ਮੈਂ ਤਾਂ ਜ਼ਿੰਦਗੀ ਦਾ ਤਜਰਬਾ ਤੁਹਾਨੂੰ
ਇਹ ਜਦੋਂ ਇੰਟਰਵਿਊ ਅਸੀਂ ਚਲਾਵਾਂਗੇ ਨਾ, ਇਹ ਇੰਟਰਵਿਊ ਦੇਖ ਕੇ ਬੜੇ ਸਾਰੇ ਲੋਕ ਕਹਿਣਗੇ ਵੀ ਤੁਸੀਂ ਤਾਂ ਡਰਾਮਾ ਕਰਦੇ ਹੋ, ਅੱਗੇ ਆ ਪੱਤਰਕਾਰ ਵੀ ਇਹ ਸਵਾਲ ਕਰ ਰਿਹਾ, ਕੋਈ ਭੂਤ ਭਾਤ ਨਹੀਂ ਹੁੰਦਾ, ਅੱਜ ਤੱਕ ਕਦੇ ਦੇਖਿਆ ਨਹੀਂ। ਇਹਨਾਂ ਨੂੰ ਕੀ ਕਹੋਗੇ ਵੀ ਦੇਖਿਆ ਹੈ, ਮਹਿਸੂਸ ਕੀਤਾ ਜਾਂ ਕੀ ਹੁੰਦਾ ਭੂਤ?
ਭਾਈ ਸਾਹਿਬ ਦੋ ਗੱਲਾਂ। ਇਹ ਤੁਸੀਂ ਇਸ ਗੱਲ ਨੂੰ ਅੱਜ ਪਟਿਆਲੇ ਦੇ ਵਿੱਚ ਹੀ, ਮੈਂ ਦੱਸਣਾ ਨਹੀਂ ਚਾਹੁੰਦਾ, ਪਿੰਡਾਂ ਚਲੇ ਜਾਓ, ਪਿੰਡਾਂ 'ਚ ਤੁਹਾਨੂੰ ਇੱਕ ਨਹੀਂ ਸੈਂਕੜੇ ਬੰਦੇ ਮਿਲਣਗੇ ਜਿਹੜੇ ਕਾਲੀ ਦੇਵੀ ਮੰਦਿਰ ਹੋਰ ਮੰਦਿਰ 'ਚ ਆ ਕੇ ਔਰ ਉਹਨਾਂ ਦੇ ਵਿੱਚ ਭੂਤ ਹੁੰਦਾ ਹੈ।
ਹੂੰ। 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 ਹੂੰ।
ਉਹ ਪਿੰਡਾਂ ਦੇ ਵਿੱਚ ਲੋਕ ਹਲਫੇ ਬਿਆਨ ਦੇਣਗੇ ਭੂਤ ਹੈ।
ਹੂੰ।
ਇਸ ਗੱਲ ਨੂੰ ਚਾਹੇ ਕੋਈ ਪੱਤਰਕਾਰ ਨਹੀਂ ਕਹਿੰਦਾ, ਮੈਂ ਪੱਤਰਕਾਰ ਦੇ ਮਗਰ ਤੇ ਲੱਗਣਾ ਨਹੀਂ ਮੈਂ, ਠੀਕ ਹੈ।
ਹੂੰ।
ਮੈਂ ਤਾਂ ਪ੍ਰਤੱਖ ਦੇਖਿਆ ਹੋਇਆ ਸਭ ਕੁਝ।
ਹੂੰ।
ਜੇ ਤੁਸੀਂ ਕਹੋ ਤਾਂ ਮੈਂ ਹੁਣ ਮੋਬਾਈਲ ਤੇ ਤੁਹਾਨੂੰ ਦੱਸ ਦਿੰਦਾ ਵੀ ਜਿਸ ਦੀ ਕੁੜੀ ਤੇ ਮਤਲਬ ਬਾਰਾਂ ਭੂਤ ਕੱਢੇ, ਜਿਸ ਕੁੜੀ ਤੇ ਜਿਸ ਮੁੰਡੇ ਤੇ ਅੱਸੀ ਭੂਤ ਕੱਢੇ, ਉਹ ਤੁਹਾਨੂੰ ਆਪਣਾ ਹਲਫੇ ਬਿਆਨ ਦੇਣਗੇ।
ਇੱਕ ਬੰਦੇ 'ਚ ਅੱਸੀ ਭੂਤ?
ਹਾਂਜੀ, ਕਿਉਂਕਿ ਉਹ ਜਿਹੜੀ ਭੂਤ ਦੀ ਡੇਗ ਹੁੰਦੀ ਹੈ ਨਾ, ਜਿਵੇਂ ਉਹਦਾ ਚਾਚਾ ਹੈ, ਪੜਦਾਦਾ ਹੈ, ਲੱਕੜਦਾਦਾ ਮਰ ਗਿਆ, ਕਿਉਂ ਮਰ ਗਿਆ?
ਹੂੰ। ਹੂੰ।
ਉਹ ਭੂਤ ਬਣ ਗਿਆ। ਕਿਉਂਕਿ ਭੂਤਾਂ ਦੀ ਪੂਜਾ ਕਰਦੇ ਭੂਤ ਮਰ ਗਏ, ਉਹ ਭੂਤ ਬਣ ਗਏ, ਉਹ ਫਿਰ ਮਤਲਬ ਆ ਕੇ ਆਪਣੇ ਪਰਿਵਾਰਾਂ ਨੂੰ ਦੁਖੀ ਕਰਦੇ ਨੇ।
ਉਹ ਵੀ ਬ੍ਰਹਮ ਹੈ। ਉਸੀ ਪੁਆਇੰਟ ਨੂੰ ਨੋਟ ਕਰਨਾ ਅੱਜ ਪੱਤਰਕਾਰਾਂ ਨੂੰ ਕਹਿਣਾ ਕਿ ਭਾਈ ਮੇਨ ਪੁਆਇੰਟ ਯਹੀ ਹੈ ਕਿ ਜੋ ਰੱਬ ਨੂੰ, ਬ੍ਰਹਮ ਨੂੰ, ਨਿਰਾਕਾਰ ਪ੍ਰਭੂ ਨੂੰ ਨਹੀਂ ਜਾਣਦਾ ਹੈ, ਉਹੀ ਬੰਦਾ ਮਰਨ ਤੋਂ ਬਾਅਦ ਭੂਤ ਪ੍ਰੇਤ ਬਣਦਾ ਹੈ, ਕਿਉਂਕਿ ਉਹ ਮੁਕਤ ਆਤਮਾ ਨਹੀਂ ਹੋਊਗੀ।
ਹੂੰ
ਪੁਆਇੰਟ।
ਮਤਲਬ ਜਿਹਦੀ ਕੋਈ ਖੁਆਇਸ਼ ਰਹਿ ਜਾਂਦੀ ਹੈ, ਜਿਸ ਦੀ ਕੋਈ ਇੱਛਾ ਰਹਿ ਜਾਂਦੀ ਹੈ ਜਾਂ ਕੋਈ ਦੁਸ਼ਮਣੀ ਰਹਿ ਜਾਂਦੀ, ਕੋਈ ਬਦਲਾ ਰਹਿ ਜਾਂਦਾ ਹੈ, ਫਿਰ ਉਹ ਉਹਦੀ ਆਤਮਾ ਭਟਕਦੀ ਰਹਿੰਦੀ, ਉਹ ਭੂਤ ਬਣ ਜਾਂਦਾ ਹੈ।
ਉਹ ਆਤਮਾ ਭਟਕਦੀ ਹੈ, ਮਤਲਬ ਇਹ ਚੌਰਾਸੀ ਦੇ ਵਿੱਚ ਹੀ ਭਟਕਦੀ ਹੈ। ਉਹਨੂੰ ਸਰੀਰ ਮਿਲਦਾ ਕਿ ਨਹੀਂ ਮਿਲਦਾ, ਇਹ ਅਵੇਲੇਬਲ ਨਹੀਂ ਹੈ।
ਹੂੰ
ਜੇ ਸਰੀਰ ਅਵੇਲੇਬਲ ਨਹੀਂ ਹੈ ਤਾਂ ਕਿੱਥੋਂ ਦੇਗਾ? ਜੇ ਧਰਮਰਾਜ ਪੁਆਇੰਟ ਲੈਣਾ ਉਹ ਤਾਂ ਤੁਹਾਡੇ ਪੱਤਰਕਾਰ ਕਹਿੰਦੇ ਧਰਮਰਾਜ ਵੀ ਨਹੀਂ ਹੈ, ਮੈਂ ਵੀ ਕਹਿੰਦਾ ਕਿ ਧਰਮਰਾਜ ਨਹੀਂ ਹੈ।
ਹੂੰ
ਲੇਕਿਨ ਧਰਮਰਾਜ ਅਗਰ ਕੋਈ ਬਣਾਇਆ ਵੀ ਹੈ ਵੀ, ਤਾਂ ਧਰਮਰਾਜ ਕੋਲ ਅਗਰ ਸਰੀਰ ਅਵੇਲੇਬਲ ਨਹੀਂ ਹੈ ਤਾਂ ਉਹ ਕਿੱਥੋਂ ਲਿਆ ਕੇ ਦੇਗਾ? ਉਹ ਵੀ ਸੂਖਸ਼ਮ ਭੂਤ ਪ੍ਰੇਤ ਹੀ ਬਣਨਗੇ।
ਹੂੰ ਫਿਰ ਇਹ ਤੁਸੀਂ ਭੂਤ ਕੋਈ ਤੰਤਰ ਤੁੰਤਰ ਕਰਦੇ ਹੋ, ਕੋਈ ਝਾੜਾ ਝਾੜਾ ਫੂਸ ਕਰਦੇ ਹੋ ਜਾਂ ਕਿਵੇਂ ਕੱਢਦੇ ਕਿਵੇਂ ਹੋ ਤੁਸੀਂ ਭੂਤ?
ਇਹ ਸੂਖਸ਼ਮ ਹੁੰਦੇ ਨੇ। ਹੁਣ ਦੱਸਿਆ ਤਾਂ ਹੈ ਤੁਹਾਨੂੰ ਵੀ, ਪੁਆਇੰਟ ਖਤਮ ਕਰਤੀ, ਗੱਲ ਕੀਤੀ, ਉਹਨਾਂ ਨੇ ਗੱਲ ਕੀਤੀ, ਜੇ ਮੰਨ ਗਏ ਠੀਕ ਹੈ, ਮੈਂ ਬ੍ਰਹਮ ਦੇਖਣਾ ਹੈ ਤਾਂ ਦਿਖਾ ਦਿੰਦੇ ਆ।
ਅੱਛਾ, ਬਸ ਗੱਲ ਕਰਕੇ ਹੂੰ
ਜੋ ਫਾਰਮੂਲਾ ਹੈ ਪ੍ਰੈਕਟੀਕਲ ਉਹੀ ਮੈਂ ਤੁਹਾਨੂੰ ਦੱਸਾਂਗਾ, ਉਹੀ ਉਹਨਾਂ ਨੂੰ ਦੱਸਾਂਗਾ, ਸੇਮ ਟੂ ਸੇਮ ਕਾਪੀ, ਕੋਈ ਵੱਖਰਾ ਨਹੀਂ ਹੈ, ਸੇਮ ਟੂ ਸੇਮ, ਜਿਹੜਾ ਮਰਜ਼ੀ ਲੈ ਜਾਓ।
ਅੱਛਾ, ਮਤਲਬ ਉਹ ਸਾਰਾ ਕੁਝ ਕਰਨ ਦੀ ਲੋੜ ਨਹੀਂ, ਉਹ ਸੰਦੂਰ, ਆਟਾ, ਉਹ ਸੁਪਾਰੀਆਂ, ਪਾਨ, ਇਹ ਉਹ।
ਨੋ ਨੋ ਨੋ, ਇਹ ਤਾਂ ਇਹ ਤਾਂ ਸ਼ਰਮਾ ਸਾਹਿਬ, ਇਹ ਤਾਂ ਚੀਜ਼ਾਂ ਜਿਹੜੀ ਹੈ ਨਾ, ਉਹ ਤਾਂ ਬੰਧਨ ਵਿੱਚ ਤੁਸੀਂ ਜਾ ਰਹੇ ਹੋ, ਸਾਡਾ ਬੰਧਨ ਨਹੀਂ ਹੈ।
ਹੂੰ
ਜੇ ਬਿਲਕੁਲ ਤੁਸੀਂ ਮੈਨੂੰ ਇਹ ਬਿਲਕੁਲ ਸੱਚੀ ਗੱਲ ਕਹਿ ਦਿੱਤੀ ਵੀ ਤੁਸੀਂ ਇਹ ਇਤਿਹਾਸਾਂ ਦੇ ਮਗਰ ਨਾ ਭੱਜੋ, ਲਿਖੇ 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 ਪੜ੍ਹੇ ਜਿਹੜੇ ਉਹ ਹੁੰਦੇ ਨੇ ਉਹਨਾਂ ਦੇ ਭੱਜਣ ਮਗਰ ਨਾ ਭੱਜੋ, ਪੜ੍ਹੇ ਲਿਖੇ ਤੇ ਮਤਲਬ ਕੋਈ ਫਾਇਦਾ ਨਹੀਂ ਹੈ।
ਹੂੰ
ਤੁਸੀਂ ਬਿਲਕੁਲ ਪ੍ਰਤੱਖ ਪ੍ਰੈਕਟੀਕਲ ਜਿਹੜਾ ਤੁਸੀਂ ਆਪਣੇ ਜ਼ਿੰਦਗੀ 'ਚ ਤਜਰਬਾ ਦਿਖਾਓ ਕਿ ਵੀ ਵਾਕਈ ਮੈਂ ਇਹ ਕਰਮ ਕੀਤੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਦੋਸਤੋ, ਅਸੀਂ ਗੱਲ ਕੀਤੀ ਰਾਮ ਲਖਨ ਜੀ ਨਾਲ, ਉਹਨਾਂ ਦਾ ਤਜਰਬਾ ਹੈ, ਉਹਨਾਂ ਨੇ ਭੂਤ ਦੇਖੇ ਹੈ, ਭੂਤ ਮਹਿਸੂਸ ਕੀਤੇ ਹੈ, ਭੂਤ ਕੱਢੇ ਹੈ। ਈਵਨ ਕਿ ਕਹਿੰਦੇ ਆ ਮੈਂ ਫੋਨ ਤੇ ਗੱਲ ਕਰਾ ਸਕਦਾ ਜਿਸ ਕੁੜੀ ਚੋਂ ਮੈਂ ਬਾਰਾਂ ਭੂਤ ਕੱਢੇ, ਜਿਸ ਮੁੰਡੇ ਚੋਂ ਮੈਂ ਅੱਸੀ ਭੂਤ ਕੱਢੇ। ਇਹਨਾਂ ਦਾ ਮੰਨਣਾ ਹੈ ਕਿ ਜੋਤਾਂ ਨੇ, ਜੋਤਾਂ ਭਟਕਦੀਆਂ, ਜਦੋਂ ਉਹਨਾਂ ਨੂੰ ਸਰੀਰ ਨਹੀਂ ਮਿਲਦਾ ਕਿਸੇ ਹੋਰ ਸਰੀਰ 'ਚ ਵੜ ਜਾਂਦੀਆਂ। ਇਹ ਭੂਤ ਉਹੀ ਲੋਕ ਮੰਨ- ਬਣਦੇ ਆ ਜਿਹੜੇ ਪ੍ਰਮਾਤਮਾ ਨੂੰ, ਬ੍ਰਹਮ ਨੂੰ ਨਹੀਂ ਮੰਨਦੇ। ਇਹ ਵੀ ਇਹ ਮੰਨਦੇ ਆ, ਕਹਿੰਦੇ ਇਹ ਹੁੰਦਾ, ਮੇਰਾ ਪ੍ਰੈਕਟੀਕਲ ਹੈ, ਤੁਸੀਂ ਨਹੀਂ ਮੰਨਦੇ ਨਾ ਮੰਨੋ, ਮੈਂ ਕਿਸੇ ਤੇ ਥੋਪਦਾ ਨਹੀਂ। ਕਿਉਂਕਿ ਅਸੀਂ ਅ, ਦੇਖਦੇ ਹਾਂ ਅਕਸਰ ਜਦੋਂ ਇਦਾਂ ਦਾ ਕੋਈ ਐਪੀਸੋਡ ਚੱਲਦਾ ਤੇ ਬਹੁਤ ਸਾਰੇ ਲੋਕ ਬੜੇ ਉਲਟ-ਪੁਲਟ ਕਮੈਂਟ ਲਿਖਦੇ ਆ, ਉਹ ਕਹਿੰਦੇ ਆ ਕਿ ਭੂਤ ਨਹੀਂ ਹੁੰਦੇ, ਅੰਧ ਵਿਸ਼ਵਾਸ। ਸਾਡਾ ਮਕਸਦ ਬਿਲਕੁਲ ਵੀ ਅੰਧ ਵਿਸ਼ਵਾਸ ਫੈਲਾਉਣਾ ਨਹੀਂ ਹੈ। ਸਾਡਾ ਮਕਸਦ ਹੈ ਉਹਨਾਂ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਨਾ ਜਿਹੜੇ ਵਿਸ਼ੇ ਹਰੇਕ ਦੇ ਜ਼ਿਹਨ ਦੇ ਵਿੱਚ ਹੈ, ਹਰੇਕ ਦੇ ਦਿਮਾਗ ਦੇ ਵਿੱਚ ਹੈ, ਪਰ ਉਹਨਾਂ ਦੇ ਬਾਰੇ ਗੱਲ ਨਹੀਂ ਕੀਤੀ ਜਾਂਦੀ। ਸੋ ਅਸੀਂ ਉਹਨਾਂ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਾਂਗੇ ਸਾਡੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਕਿ ਆਖਰ ਸੱਚ ਕੀ ਹੈ ਤੇ ਵਹਿਮ ਕੀ ਹੈ। ਸੋ ਉਸ ਦੇ ਵਿੱਚ ਅਸੀਂ ਅੱਜ ਗੱਲਬਾਤ ਕੀਤੀ ਹੈ ਲਖਨਪਾਲ ਜੀ ਨਾਲ, ਜਿਨ੍ਹਾਂ ਨੂੰ ਰਾਮ ਲਖਨ ਵੀ ਕਹਿੰਦੇ ਆ। ਸੋ ਇਸ ਤਰ੍ਹਾਂ ਦੀਆਂ ਹੋਰ ਵੀ ਮੁੱਦਿਆਂ ਤੇ ਇਹਨਾਂ ਨਾਲ, ਇਹਨਾਂ ਤੋਂ ਇਲਾਵਾ ਕੋਈ ਹੋਰ ਬਹੁਤ ਸਾਰੇ ਦੋਸਤਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਆਖਰ ਤੁਹਾਡੇ ਸਵਾਲਾਂ ਦੇ ਜਵਾਬ ਕੀ ਨੇ। ਜੇਕਰ ਤੁਹਾਡੇ ਨਾਲ ਕੋਈ ਭੂਤ, ਪ੍ਰੇਤ, ਚੁੜੈਲ, ਜਿੰਨ ਜਾਂ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਹੋਇਆ, ਕੋਈ ਤੁਹਾਡਾ ਤਜਰਬਾ ਹੈ ਤੇ ਤੁਸੀਂ ਸਾਡੇ ਨਾਲ ਸਾਡੇ ਇਸ ਪਲੇਟਫਾਰਮ ਦੇ ਉੱਤੇ ਸਾਂਝਾ ਕਰ ਸਕਦੇ ਹੋ। ਉਦੋਂ ਤੱਕ ਬਣੇ ਰਹੋ Arth TV Punjab ਦੇ ਨਾਲ। ਧੰਨਵਾਦ।